ਸਾਡੇ ਅਗਲੇ ਸਪੀਕਰ ਨੇ ਜੀ ਸਰਦਾਰ ਸਿਮਰਨਜੀਤ ਸਿੰਘ ਮਾਨ।
ਬਹੁਤ ਬਹੁਤ ਮਿਹਰਬਾਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਬਹੁਤ ਸੋਹਣਾ ਇਹ ਟੌਪਿਕ ਚੁਣਿਆ ਹੈ, ਜਿਹਦੀ ਅੱਜ ਬਹੁਤ ਸਾਨੂੰ ਲੋੜ ਹੈ, ਪਰ ਇਹਦੇ ਤੇ ਕੋਈ ਗੱਲ ਕਰ ਨਹੀਂ ਰਿਹਾ। ਜਿਹੜਾ ਇਹ ਮੁੱਦਾ ਹੈ, ਇਹਦੇ ਨਾਲ ਸਾਡੀ ਜਿਹੜੀ ਸਿਹਤ ਹੈ ਉਹ ਤਬਾਹ ਹੋ ਰਹੀ ਹੈ। ਤੇ ਜਿਹੜਾ ਯੂਰੇਨੀਅਮ ਪਾਣੀ ਦੇ ਵਿੱਚ ਆਉਂਦਾ ਹੈ, ਉਹਦੇ ਨਾਲ ਕੈਂਸਰ ਹੋ ਰਿਹਾ ਹੈ। ਤੇ ਕੈਂਸਰ ਦੀ ਬਿਮਾਰੀ ਦੇ ਲਈ ਅਜੇ ਤੱਕ ਸਾਡੇ ਕੋਲੇ ਪੂਰੇ ਇਲਾਜ ਨਹੀਂ ਹੈ। ਅਸੀਂ ਦੇਖਿਆ ਹੈ ਕਿ ਜਿਹੜਾ ਸਤਲੁਜ ਦਾ ਪਾਣੀ ਹੈ, ਇਹ ਤਿੱਬਤ ਤੋਂ ਸ਼ੁਰੂ ਹੁੰਦਾ ਹੈ। ਸਤਲੁਜ ਦਰਿਆ ਉੱਥੋਂ ਸ਼ੁਰੂ ਹੁੰਦਾ ਹੈ ਤੇ ਤਿੱਬਤ ਦੇ ਵਿੱਚੋਂ ਇਹ 322 ਕਿਲੋਮੀਟਰ ਦਾ ਸਫ਼ਰ ਕਰਕੇ ਹਿਮਾਚਲ ਦੇ ਪਿੰਡ ਲਾਂਗਕੁਇਨ ਦੇ ਵਿੱਚ, ਤਾਸ਼ਨਗੰਜ ਦੇ ਵਿੱਚ ਹਿਮਾਚਲ 'ਚ ਆ ਜਾਂਦਾ ਹੈ, ਇੰਡੀਆ 'ਚ ਆ ਜਾਂਦਾ ਹੈ, ਫਿਰ ਇਹ ਪੰਜਾਬ 'ਚ ਆ ਜਾਂਦਾ ਹੈ। ਤੇ ਜਦੋਂ ਆਪਾਂ ਨੰਗਲ ਜਾਂਦੇ ਹਾਂ, ਉੱਥੇ heavy water plant, fertilizer factory ਜਿਹੜੀ ਨੰਗਲ ਹੈ, ਉਹਦੇ 'ਚ ਲੱਗੀ ਹੋਈ ਹੈ। ਹੁਣ ਹੈਵੀ ਵਾਟਰ ਪਲਾਂਟ ਦਾ ਵੀ ਤਅੱਲੁਕਾਤ ਯੂਰੇਨੀਅਮ ਦੇ ਨਾਲ ਹੈ। ਇਸ ਨੂੰ ਜਦੋਂ ਇਨਰਿਚ ਕਰਦੇ ਆ ਯੂਰੇਨੀਅਮ ਨੂੰ, ਉਦੋਂ ਹੈਵੀ ਵਾਟਰ ਦੀ ਲੋੜ ਪੈਂਦੀ ਹੈ। ਤੇ ਸਾਡੀ ਪਾਰਟੀ ਨੂੰ ਹਮੇਸ਼ਾ ਸ਼ੱਕ ਰਿਹਾ ਹੈ ਕਿ ਜਾਂ ਤਾਂ ਚੀਨ ਨੇ ਜਾਂ ਇੰਡੀਆ ਨੇ ਇੱਕ ਯੂਰੇਨੀਅਮ ਇਨਰਿਚਮੈਂਟ ਪਲਾਂਟ ਜਾਂ ਤਾਂ ਤਿੱਬਤ ਦੇ ਵਿੱਚ ਲਾਇਆ ਤੇ ਜਾਂ ਇੰਡੀਆ ਦੇ ਵਿੱਚ ਲਾਇਆ, ਜਿੱਥੇ ਹਿਮਾਚਲ ਦੇ ਵਿੱਚੋਂ ਸਾਡੇ ਪੰਜਾਬ ਦੇ ਵਿੱਚ ਆਉਂਦਾ ਹੈ। ਤੇ ਜਿੰਨਾ ਚਿਰ ਇਹਦੀ ਦਰਿਆਫਤ ਨਹੀਂ ਹੁੰਦੀ, ਉਨਾ ਚਿਰ ਪਤਾ ਨਹੀਂ ਲੱਗਦਾ। ਜਿਹੜੇ ਸਾਡੇ ਹੁਣ ਨਵੇਂ ਚੀਫ ਜਸਟਿਸ ਆਏ ਹੈ, ਉਹਨਾਂ ਨੇ ਵੀ ਆਪਣੀ ਹਾਈ ਕੋਰਟ ਦੇ ਵਿੱਚ ਇਹ ਮੁੱਦਾ ਯੂਰੇਨੀਅਮ ਦਾ ਤੇ ਸਤਲੁਜ ਦਾ ਉਠਾਇਆ ਹੈ। ਤੇ ਮੈਂ ਸਮਝਦਾ ਕਿ ਉਹਨਾਂ ਦੀ ਪਹੁੰਚ ਇੰਨੀ ਉੱਚੀ ਨਹੀਂ ਹੋ ਸਕੂਗੀ ਕਿ ਇਸ ਦੇ ਉੱਤੇ ਕੋਈ ਫੈਸਲਾ ਸਾਨੂੰ ਸੁਣਾ ਸਕਣ, ਕਿਉਂ ਕਰਕੇ ਜਿਹੜਾ ਵਰਲਡ ਹੈਲਥ ਆਰਗੇਨਾਈਜੇਸ਼ਨ ਹੈ, ਉਸ ਨੇ ਅਪਡੇਟਡ ਸਟੈਂਡਰਡ ਸਾਨੂੰ ਦਿੱਤੇ ਹੈ ਕਿ ਪਾਣੀ ਕਿੰਨਾ ਸਾਫ਼ ਹੋਣਾ ਚਾਹੀਦਾ, ਕੀ ਇਹਦਾ ਸਟੈਂਡਰਡ ਹੋਣਾ ਚਾਹੀਦਾ।
ਪਰ ਸਾਡੀ ਗਵਰਨਮੈਂਟ ਇੱਧਰਲੇ ਪਾਸੇ ਆਉਂਦੀ ਨਹੀਂ ਤੇ ਨਾ ਸਾਨੂੰ ਦੱਸਦੀ ਹੈ ਕਿ ਇਹ ਜਿਹੜੇ ਯੂਰੇਨੀਅਮ ਐਨਰਿਚਮੈਂਟ ਪਲਾਂਟਸ ਚੀਨ ਦੇ ਵਿੱਚ ਲੱਗੇ, ਤਿੱਬਤ ਤੇ ਇੰਡੀਆ ਦੇ ਵਿੱਚ ਲੱਗੇ ਹੈ, ਇਹ ਕਿੱਥੇ ਲੱਗੇ ਹੈ? ਕਿਉਂ ਕਰਕੇ ਇਹਨਾਂ ਦਾ ਵੇਸਟ ਸਾਰਾ ਸਤਲੁਜ ਦੇ ਵਿੱਚ ਜਾਂਦਾ ਹੈ। ਜਿਹੜਾ ਹੈਵੀ ਵਾਟਰ ਫੈਕਟਰੀ ਹੈ ਐਨਰਜੀ, ਉਹਦਾ ਵੀ ਇਹ ਪਾਣੀ ਸਤਲੁਜ ਦੇ ਵਿੱਚ ਜਾਂਦਾ ਹੈ। ਇਹਦਾ ਇੱਕੋ ਇੱਕ ਇਲਾਜ ਹੈ ਕਿ ਜੇ ਆਪਾਂ ਸਾਰੇ, ਤੁਹਾਡੀ ਕਮੇਟੀ ਇਸ ਮਸਲੇ ਨੂੰ ਇੰਟਰਨੈਸ਼ਨਲ ਐਟੋਮਿਕ ਏਜੰਸੀ ਵੀਐਨਾ ਦੇ ਵਿੱਚ ਲੈ ਕੇ ਜਾਈਏ, ਜਿਹੜਾ ਸਾਰਾ ਪਤਾ ਕਰ ਸਕਦੀ ਹੈ ਕਿ ਯੂਰੇਨੀਅਮ ਐਨਰਿਚਮੈਂਟ ਪਲਾਂਟਸ ਕਿੱਥੇ ਕਿੱਥੇ ਲੱਗੇ ਆ। ਕਿਉਂ ਕਰਕੇ ਯੂਰੇਨੀਅਮ ਐਨਰਿਚਮੈਂਟ ਪਲਾਂਟਸ ਦੇ ਨਾਲ ਆਪਣੇ ਐਟਮ ਬੰਬ, ਨਿਊਕਲੀਅਰ ਬੰਬ ਬਣਦੇ ਹੈ ਤੇ ਵਰਲਡ ਦੇ ਵਿੱਚ ਬਹੁਤ ਵੱਡਾ ਇਸ਼ੂ ਹੈ ਕਿ ਇਹ ਯੂਰੇਨੀਅਮ ਐਨਰਿਚਮੈਂਟ ਪਲਾਂਟਸ ਕਿੱਥੇ ਕਿੱਥੇ ਲੱਗੀਆਂ। ਸੋ ਇਹਦੀ ਬਹੁਤ ਜ਼ਰੂਰਤ ਹੈ। ਪਰ ਇਸ ਨੂੰ ਜੇ ਸਿਰਫ ਇੰਟਰਨੈਸ਼ਨਲ ਐਟੋਮਿਕ ਐਨਰਜੀ ਏਜੰਸੀ ਇਸ ਦੀ ਰਿਪੋਰਟ ਸਾਨੂੰ ਦਊਗੀ ਤਾਂ ਸਾਨੂੰ ਪਤਾ ਲੱਗ ਸਕੂਗਾ, ਕਿਉਂ ਕਰਕੇ ਨਾ ਇੰਡੀਆ ਨੇ ਨਾ ਚਾਈਨਾ ਨੇ ਸਾਨੂੰ ਦੱਸਣਾ ਕਿ ਇੱਥੇ ਕੀ ਹੋ ਰਿਹਾ। ਪਰ ਇਹ ਹੈਗੀਆਂ ਐਨਰਿਚਮੈਂਟ ਪਲਾਂਟਸ ਹੈਗੀਆਂ, ਤਦੇ ਸਾਡੇ ਪਾਣੀਆਂ ਦੇ ਵਿੱਚ ਯੂਰੇਨੀਅਮ ਆ ਰਿਹਾ। ਹੁਣ ਸਫਾਈ ਦੀ ਗੱਲ ਆਪਾਂ ਜ਼ਰੂਰ ਕਰਦੇ ਹਾਂ, ਪਰ ਸਫਾਈ ਰੱਖਦੇ ਨਹੀਂ। ਹੁਣ ਇੰਡੀਆ ਦੇ ਵਿੱਚ 10 ਸਾਲ ਤੋਂ ਰਾਈਟ ਵਿੰਗ ਹਿੰਦੂਤਵਾ ਪਾਰਟੀ ਹੈ, BJP ਤੇ RSS, ਇਹਦਾ ਰਾਜ ਹੈ। ਤੇ ਜਿਹੜਾ ਆਪਣਾ ਗੰਗਾ ਹੈ, ਇਹ ਸਾਡਾ ਇਹ ਬਹੁਤ ਪਵਿੱਤਰ ਤੇ ਧਾਰਮਿਕ ਦਰਿਆ ਹੈ। ਅਜੇ ਸੈਂਟਰ ਦੀ ਸਰਕਾਰ ਇਸ ਨੂੰ ਨਹੀਂ ਸਾਫ਼ ਕਰ ਸਕੀ। ਜਿਹੜੇ ਵੱਡੇ ਵੱਡੇ ਸ਼ਹਿਰ ਹੈ ਗੰਗਾ ਦੇ ਉੱਤੇ, ਸਾਰਾ ਸੀਵਰੇਜ, ਸਾਰਾ ਫੈਕਟਰੀ ਦਾ, ਲੈਦਰ ਫੈਕਟਰੀਜ਼ ਦਾ ਗੰਦਾ ਪਾਣੀ ਗੰਗਾ ਦੇ ਵਿੱਚ ਜਾਂਦਾ ਹੈ। ਤੇ ਜਿਹੜੀ ਸਭ ਤੋਂ ਅਜੀਬ ਗੱਲ ਤੁਹਾਨੂੰ ਲੱਗੂਗੀ ਕਿ ਸਾਡੇ ਪ੍ਰਾਈਮ ਮਿਨਿਸਟਰ ਸਾਹਿਬ ਮੋਦੀ ਸਾਹਿਬ ਵਾਰਾਣਸੀ ਤੋਂ MP ਚੁਣੇ ਜਾਂਦੇ ਹੈ। ਜਦੋਂ MP ਆਪਣੇ ਹਲਕੇ 'ਚ ਵਾਰਾਣਸੀ 'ਚ ਜਾਂਦੇ ਹੈ ਤੇ ਉਹਨਾਂ ਦਾ ਟਾਇਲਟ ਵੀ ਗੰਗਾ ਦੇ ਵਿੱਚ ਜਾਂਦਾ। ਦੱਸੋ ਹੁਣ ਫਿਰ ਇਸ ਮੁਲਕ ਦਾ ਕੀ ਕੀਤਾ ਜਾਵੇ ਜੇ ਪ੍ਰਾਈਮ ਮਿਨਿਸਟਰ ਦਾ ਟਾਇਲਟ ਹਾਂਜੀ, ਆਪਾਂ ਕੁਛ ਕਰ ਤਾਂ ਸਕਦੇ ਨਹੀਂ ਜੇ ਇੰਨੀ ਸੂਝ ਹੈ ਨਹੀਂ, ਨਾ ਪਾਰਟੀ ਵਾਲਿਆਂ ਨੂੰ ਸੂਝ ਹੈ ਕਿ ਇਹਨਾਂ ਨੂੰ ਹਟਾਈਏ, ਕਿ ਇਹ ਬਾਹਰ ਚਲੇ ਜਾਇਆ ਕਰਨ ਇੱਧਰ ਉੱਧਰ। ਫਿਰ ਆਪਣਾ ਬਿਆਸ ਹੈ, ਬਿਆਸ ਵੀ ਹਿੰਦੂ ਦਾ ਬਹੁਤ ਧਾਰਮਿਕ ਦਰਿਆ ਹੈ। ਇਹ ਸ਼ੁਰੂ ਹੁੰਦਾ ਹੈ ਰੋਹਤਾਂਗ ਪਾਸ ਤੋਂ ਤੇ ਬਿਆਸ ਰਿਸ਼ੀ ਦੇ ਜਟਾਂ ਦੇ ਵਿੱਚੋਂ ਪਾਣੀ ਨਿਕਲ ਕੇ ਇਹ ਬਿਆਸ ਸਾਡਾ ਪਾਣੀ ਪੰਜਾਬ 'ਚ ਆਉਂਦਾ ਹਿਮਾਚਲ 'ਚ, ਤੇ ਹਿਮਾਚਲ ਦੇ ਸ਼ਹਿਰਾਂ ਦੀ, ਮੰਡੀ ਦੀ, ਮਨਾਲੀ ਦੀ ਸਾਰੀ ਗੰਦਗੀ ਬਿਆਸ ਦੇ ਵਿੱਚ ਆਉਂਦੀ ਹੈ। ਹੁਣ ਹਿਮਾਚਲ ਪ੍ਰਦੇਸ਼ ਬਹੁਤ ਕੱਟੜ ਸੂਬਾ ਹੈ, ਉੱਥੇ ਮੁਸਲਮਾਨਾਂ ਦੀਆਂ ਮਸੀਤਾਂ ਗਿਰਾਈਆਂ ਜਾ ਰਹੀਆਂ। ਪਰ ਮੇਰਾ ਮਤਲਬ ਹੈ ਕਿ ਜੇ ਸੂਝ ਹੈ ਤੇ ਬਿਆਸ ਰਿਸ਼ੀ ਦੇ ਜਟਾਂ ਦੇ ਵਿੱਚੋਂ ਇਹਦਾ ਪਾਣੀ ਨਿਕਲਦਾ ਹੈ, ਤੇ ਜਦੋਂ ਆਰੀਅਨ ਸਾਡੇ ਦੇਸ਼ ਦੇ ਵਿੱਚ ਆਏ ਹੈ, ਰਿਗਵੇਦਾ ਇਹਦੇ ਕੰਢਿਆਂ ਦੇ ਉੱਤੇ ਲਿਖਿਆ ਗਿਆ। ਫਿਰ ਮੇਰਾ ਮਤਲਬ ਹੈ ਇਹਦੀ ਸਫਾਈ ਤਾਂ ਹੋਣੀ ਚਾਹੀਦੀ ਹੈ ਨੈਸ਼ਨਲੀ। ਅਕਸਰ right wing ultra nationalist party 10 ਸਾਲ ਤੋਂ ਦਿੱਲੀ ਦੇ ਵਿੱਚ ਰੂਲ ਕਰ ਰਹੀ ਹੈ। ਜਿਹੜੀ ਸਭ ਤੋਂ ਵੱਡੀ ਚੀਜ਼ ਹੈ ਜੀ ਕਿ ਇਹ ਪਾਰਟੀਸਪੇਸ਼ਨ ਆਫ the people, ਜਿੱਥੋਂ ਦੀ ਇਹ ਪਾਣੀ ਜਾਂਦੇ ਹੈ, ਉਹਨਾਂ ਦੀ ਹੁੰਦੀ ਵੀ ਨਹੀਂ। ਹੁਣ ਸਾਡੀ ਕਨਸਟੀਟਿਊਸ਼ਨ ਤੇ ਰਿਪੇਰੀਅਨ ਲਾਅ ਕਹਿੰਦਾ ਹੈ ਕਿ waters are a state subject. ਜੇ ਸਟੇਟ ਸਬਜੈਕਟ ਹੈ, ਮੈਂ ਸਮਝ ਨਹੀਂ ਸਕਦਾ ਕਿ ਫਿਰ ਸਟੇਟ ਦੀ ਮਰਜ਼ੀ ਤੋਂ ਬਗੈਰ ਇਹ ਪਾਣੀ ਹਰਿਆਣੇ, ਦਿੱਲੀ ਤੇ ਰਾਜਸਥਾਨ ਦੇ ਵਿੱਚ ਕਿਵੇਂ ਜਾ ਸਕਦੇ ਆ? ਇੰਟਰਨੈਸ਼ਨਲ ਰਿਪੇਰੀਅਨ। ਫਿਰ ਜਿਹੜਾ ਰਾਈਟ ਵਿੰਗ ਨੂੰ ਮਾੜਾ ਲੱਗੂ ਜੇ ਮੈਂ ਹੋਰ ਅੱਗੇ ਕਹਿੰਦਾ, ਉਹ ਇਹ ਹੈ ਕਿ ਜੇ ਆਪਾਂ ਨੇ ਇੰਟਰਨੈਸ਼ਨਲ ਰਿਪੇਰੀਅਨ ਪ੍ਰਿੰਸੀਪਲ ਪਾਣੀਆਂ ਦਾ ਫੋਲੋ ਕਰਨਾ ਹੈ, ਫਿਰ ਜਿਹੜੇ ਪਾਕਿਸਤਾਨ ਦੇ ਵਿੱਚ ਆਪਣੇ ਦਰਿਆ ਜਾਂਦੇ ਹੈ, ਪਾਕਿਸਤਾਨ ਦੇ ਦਰਿਆ ਰਿਪੇਰੀਅਨ ਦੇ ਵਿੱਚ ਆਉਂਦੇ ਆ, ਉਹਨਾਂ ਦਾ ਹੱਕ ਹਰਿਆਣੇ ਤੇ ਰਾਜਸਥਾਨ ਤੇ ਦਿੱਲੀ ਤੋਂ ਜ਼ਿਆਦਾ। ਹੁਣ ਇਹ ਤੁਹਾਨੂੰ ਸ਼ਾਇਦ ਬੁਰਾ ਲੱਗੂਗਾ ਕਿ ਮੈਂ ਪਾਕਿਸਤਾਨ ਦੀ ਗੱਲ ਕਰਤੀ ਹੈ, ਪਰ ਮੈਂ ਹੈਗਾ ਪਾਕਿਸਤਾਨ ਤੋਂ, ਸੋ ਥੋੜ੍ਹੀ ਜਿਹੀ ਹਮਦਰਦੀ ਮੇਰੀ ਹੈਗੀ ਹੈ।
ਹੁਣ ਪਰਸੋਂ ਮੈਂ ਗਿਆ ਸੀਗਾ ਅੰਮ੍ਰਿਤਸਰ, ਉੱਥੇ ਢੇਰ ਲੱਗੇ ਪਏ ਆ ਗੰਦਗੀ ਦੇ, ਪਹਾੜ ਬਣੇ ਹੋਏ ਆ। ਹੁਣ ਜਿਹੜੇ ਉਹ ਢੇਰਾਂ ਦੇ ਵਿੱਚੋਂ ਪਾਣੀ ਆਉਂਦਾ ਹੈ, ਉਹ ਐਡਾ ਜ਼ਹਿਰੀਲੀ ਹੈ, ਉਹਦੇ 'ਚ ਗੈਸਸ ਹੈ, ਉਹਦੇ ਵਿੱਚ ਕੈਮੀਕਲਸ ਨੇ, ਤੇ ਸਾਰਾ ਪਾਣੀ ਅੰਡਰਗਰਾਊਂਡ ਜਾ ਕੇ ਦਰਬਾਰ ਸਾਹਿਬ ਦੇ ਵਿੱਚ ਜਾਂਦਾ ਹੈ, ਦੁਰਗਿਆਣਾ ਮੰਦਿਰ ਦੇ ਵਿੱਚ ਜਾਂਦਾ ਹੈ। ਪਰ ਨਾ ਸਾਡੇ ਹਿੰਦੂ ਨੂੰ ਸੁਰਤ ਹੈ, ਨਾ ਸਿੱਖ ਨੂੰ ਸੁਰਤ ਹੈ ਕਿ ਉਸ ਡੰਪ ਦੇ ਵਿੱਚ ਬਿਜਲੀ ਬਣ ਸਕਦੀ ਹੈ ਤੇ ਆਪਾਂ ਬਿਜਲੀ ਕਿਉਂ ਨਹੀਂ ਬਣਾਉਂਦੇ ਹੈਗੇ? ਤੇ ਦਰਬਾਰ ਸਾਹਿਬ ਦੇ ਵਿੱਚ ਪਾਣੀ ਗੰਦਾ ਜਾਂਦਾ ਹੈ ਉਸ ਡੰਪ ਦਾ, ਤੁਸੀਂ ਦੇਖ ਕੇ ਆਓ ਕਿਸੇ ਵੇਲੇ। ਮੈਂ ਤਾਂ ਕੱਲ੍ਹ ਇੰਨਾ ਅੱਕਿਆ ਹੋਇਆ ਸੀ ਕਿ ਮੈਂ ਪ੍ਰੈਸ ਨੂੰ ਕਿਹਾ ਕਿ ਆਹ ਜਿਹੜੇ ਪਹਾੜ ਬਣੇ ਹੋਏ ਹੈ, ਇਹਨਾਂ ਦੇ ਉੱਤੇ ਇਹ ਪਲਾਸਟਿਕ ਦੇ ਪੇਪਰ ਬੜੇ ਹੈ, ਪਹਾੜ ਚਿੱਟੇ ਹੋਏ ਪਏ ਹੈ, ਐਂ ਲੱਗਦਾ ਇਹਨਾਂ 'ਤੇ ਬਰਫਾਂ ਹੈਗੀਆਂ। ਤੇ ਜਦੋਂ ਇਹ ਕੇਜਰੀਵਾਲ ਸਾਹਿਬ ਬਾਹਰ ਆਏ ਜਾਂ ਮੋਦੀ ਸਾਹਿਬ ਆਏ, ਇਹਨਾਂ ਨੂੰ ਇਹ ਬਰਫ਼ ਦੇ ਪਹਾੜਾਂ ਦੇ ਉੱਤੇ ਇਹਨਾਂ ਦਾ ਰੈਸਟ ਹਾਊਸ ਬਣਾਵਾਂਗੇ, ਤਾਂ ਇਹਨਾਂ ਨੂੰ ਪਤਾ ਲੱਗੂਗਾ ਕਿ ਇਹ ਗੰਦਗੀ ਕਿੰਨੀ ਇੱਥੇ ਹੈਗੀ ਹੈ ਤੇ ਅਸੀਂ ਕੁਛ ਕਰ ਨਹੀਂ ਸਕਦੇ। ਤੇ ਜੇ ਗੰਗਾ ਨੂੰ ਨਹੀਂ ਸਾਫ਼ ਕਰ ਸਕਦੇ ਤਾਂ ਫਿਰ ਇਹ ਸਰਕਾਰ ਕਿਵੇਂ, ਮੇਰਾ ਮਤਲਬ ਹੈ, ਇਹ ਕਾਨੂੰਨ ਬਣਾ ਰਹੀ ਹੈ, ਮਾਈਨੋਰਿਟੀਜ਼ ਦੇ ਉੱਤੇ ਜ਼ਬਰ ਕਰ ਰਹੀ ਹੈ, ਇਹਦੇ ਨਾਲ ਕਿਵੇਂ ਕੁਛ ਆਪਣਾ ਹੱਲ ਹੋ ਸਕਦਾ? ਸੋ ਮੇਰਾ ਮਤਲਬ ਹੈ ਕਿ ਇਹ ਸਾਰਾ ਉੱਤੋਂ ਸ਼ੁਰੂ ਹੋਵੇ, ਥੱਲੇ ਨੂੰ ਆਵੇ। ਜੇ ਸੈਂਟਰ ਦੀ ਸਰਕਾਰ ਤੇ ਪੰਜਾਬ ਦੀ ਸਰਕਾਰ ਇਹਦੇ ਵਿੱਚ ਸੰਜੀਦਗੀ ਦੇ ਨਾਲ ਕੰਮ ਕਰਨ ਤੇ ਇਹ ਕੰਮ ਹੋ ਸਕਦੇ ਆ। ਕਿਉਂ ਕਰਕੇ ਜਿਹੜਾ ਵੀ ਸਾਡਾ ਫੂਡ ਚੇਨ ਹੈ, ਉਹ ਵੀ ਸਾਰਾ ਪੋਲਿਊਟਡ ਹੋ ਗਿਆ, ਤੇ ਜਿਹੜੇ ਟੈਲੀਫੋਨ ਸਾਡੇ 4G ਹੈ, 5G ਹੈ, ਇਹਦੇ ਨਾਲ ਸਾਰੀਆਂ ਮੱਖੀਆਂ ਸ਼ਹਿਦ ਦੀਆਂ ਮਰੀ ਜਾ ਰਹੀਆਂ। ਤੇ ਸਾਰੇ ਪਾਸੇ ਪਤਾ ਸਾਨੂੰ ਸਾਰੀ ਚੀਜ਼ ਦਾ ਹੈਗਾ, ਪਰ ਇਹ ਕੋਈ ਕਰ ਨਹੀਂ ਰਿਹਾ। ਹੁਣ ਇੰਡਸ ਵਾਟਰ ਟ੍ਰੀਟੀ ਬਣਾਈ ਹੈ ਇੰਡੀਆ ਨੇ ਤੇ ਪਾਕਿਸਤਾਨ ਤੇ ਵਰਲਡ ਬੈਂਕ ਨੇ, ਤੇ ਸਾਡੀ ਗੱਲ ਤਾਂ ਵਿੱਚ ਆਈ ਨਹੀਂ। ਸਾਨੂੰ ਕਿਉਂ ਨਹੀਂ ਪੁੱਛਿਆ ਗਿਆ? ਇੰਡੀਆ ਤੇ ਪਾਕਿਸਤਾਨ ਨੇ ਆਪਸ ਦੇ ਵਿੱਚ ਗੱਲ ਕਰਕੇ ਇੰਡਸ ਵਾਟਰ ਟ੍ਰੀਟੀ ਬਣਾਤੀ, ਪਰ ਜਿਹੜੇ ਅਸੀਂ ਲੋਕ ਹੈਗੇ ਆ ਸੂਈ ਜੈਨਰਸ, ਅਸੀਂ ਅਜੇ ਵੀ ਆਪਣੇ ਆਪ ਨੂੰ ਸੋਵਰਨ ਕਹਾਉਂਦੇ ਹਾਂ, ਕਿਉਂ ਕਰਕੇ ਅਸੀਂ ਆਪਣੀ ਸੋਵਰਨਿਟੀ ਕਦੇ ਛੱਡੀ ਨਹੀਂ ਹੈ। ਤੇ ਜਿਹੜੇ ਸਾਡੇ ਕੰਸਟੀਟਿਊਐਂਟ ਅਸੈਂਬਲੀ ਦੇ ਦੋ ਮੈਂਬਰ ਸੀਗੇ, ਸਰਦਾਰ ਭੁਪਿੰਦਰ ਸਿੰਘ ਮਾਨ ਤੇ ਸਰਦਾਰ ਹੁਕਮ ਸਿੰਘ, ਉਹਨਾਂ ਨੇ ਕਨਸਟੀਟਿਊਸ਼ਨ ਦੇ ਉੱਤੇ ਸਿੱਖਾਂ ਵੱਲੋਂ ਦਸਤਖਤ ਨਹੀਂ ਕੀਤੇ। ਠੀਕ ਹੈ, ਮੈਨੂੰ ਕਹਿੰਦੇ ਹੋ ਕਿ ਤੂੰ ਦਸਤਖਤ ਕਰ ਦਿੰਦਾ ਤੇ ਐਮਪੀ ਬਣ ਜਾਂਦਾ ਹੈ, ਇਹ ਮੇਰੀ ਮਜਬੂਰੀ ਹੈ, ਕਿਉਂ ਕਰਕੇ ਮੈਂ ਪੀਸਫੁਲੀ ਕੰਮ ਕਰਨਾ ਚਾਹੁੰਦਾ ਤੇ ਮੈਨੂੰ ਕਰਨਾ ਪੈਂਦਾ। ਪਰ ਜੇ ਤੁਸੀਂ ਪੁੱਛੋ ਕਿ ਕਨਸਟੀਟਿਊਸ਼ਨ 'ਚ ਅਸੀਂ ਮੰਨਦੇ ਹਾਂ, ਜਦੋਂ ਸਾਡੇ ਕੰਸਟੀਟਿਊਐਂਟ ਮੈਂਬਰਸ ਜਿਹੜੇ ਉੱਥੇ ਗਏ ਸੀਗੇ ਇਸ ਨੂੰ ਬਣਾਉਣ ਦੇ ਲਈ, ਉਹਨਾਂ ਨੇ ਦਸਤਖਤ ਨਹੀਂ ਜਦੋਂ ਕਨਸਟੀਟਿਊਸ਼ਨ ਦੇ ਕੀਤੇ, ਤੇ ਫਿਰ ਅਸੀਂ ਕਿਵੇਂ ਕਹਿ ਸਕਦੇ ਹਾਂ ਕਿ ਜੀ ਅਸੀਂ ਤਾਂ ਮੰਨਦੇ ਹਾਂ? ਤੇ ਕਨਸਟੀਟਿਊਸ਼ਨ ਦੇ ਵਿੱਚ ਹੈਗਾ ਕੀ ਹੈ ਸਿੱਖਾਂ ਦਾ? ਜਿੰਨਾ ਚਿਰ ਸਾਡੀ ਰਾਏ ਨਹੀਂ ਲੈਂਦੇ, ਤੁਸੀਂ ਇੰਡਸ ਵਾਟਰ ਟ੍ਰੀਟੀ ਕਿਵੇਂ ਬਣਾ ਸਕਦੇ ਹੋ? ਜਦੋਂ ਕਨਸਟੀਟਿਊਸ਼ਨ ਕਹਿੰਦਾ ਕਿ ਰਿਪੇਰੀਅਨ ਕਾਨੂੰਨ ਹੈ ਕਿ ਜਿਹੜੇ ਇਲਾਕੇ ਦੇ ਵਿੱਚੋਂ ਨਦੀ ਗੁਜ਼ਰੇਗੀ ਉਹਦਾ ਹੱਕ ਪਹਿਲਾਂ, ਤੇ ਸਾਡੇ ਬਗੈਰ ਪੁੱਛਿਆ ਰਾਜਸਥਾਨ, ਹਰਿਆਣੇ, ਦਿੱਲੀ ਨੂੰ ਪਾਣੀ ਦਿੱਤੇ ਜਾ ਰਹੇ ਹੈ। ਮੇਰਾ ਮਤਲਬ ਇਹ ਸਾਰੀਆਂ ਚੀਜ਼ਾਂ ਅਸੀਂ ਬਰਦਾਸ਼ਤ ਨਹੀਂ ਜੀ ਕਰ ਸਕਦੇ ਹੈਗੇ, ਤੇ ਅਸੀਂ ਤੁਹਾਡੀ ਕਮੇਟੀ ਦੇ ਨਾਲ ਪੂਰਾ ਖੜੇ ਹੈ, ਤੇ ਜਦੋਂ ਤੁਸੀਂ ਕਹੋਗੇ ਕਿਤੇ ਜਾਣਾ, ਅਸੀਂ ਜਾਵਾਂਗੇ ਤੇ ਤੁਹਾਡੀ ਸਪੋਰਟ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।